ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਫਗਵਾੜਾ ਤੋਂ ਜਿਹੜੀ ਯਾਤਰਾ ਜਾ ਰਹੀ ਆ ਸਿੱਧ ਸ੍ਰੀ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਔਰ ਗੁਰੂ ਦਾਤਰਾ ਜੀ ਦਾ ਜਿਹੜਾ ਸਥਾਨ ਆ, ਉਹਦੇ ਦਰਸ਼ਨ ਕਰਾਂਗੇ। ਔਰ ਸਾਡੀ ਜਿਹੜੀ ਸੰਗਤ ਆ, ਇਸ ਵੇਲੇ ਫਗਵਾੜਾ ਤੋਂ ਚਾਲੇ ਪਾ ਕੇ ਜੂਨਾ ਨੂੰ ਰਵਾਨਾ ਹੋ ਚੁੱਕੀ ਆ। ਜਿਹੜੀਆਂ ਗੱਡੀ ਵਿੱਚ ਭੇਟਾਂ ਉਹਨੀ ਗਾਈਆਂ ਔਰ ਜਿਹੜੀਆਂ ਗੁਰੂ ਦੀਆਂ ਮਹਿਮਾ ਗਾ ਰਹੇ ਆ, ਅਸੀਂ ਆ ਤੁਹਾਨੂੰ ਦਿਖਾਵਾਂਗੇ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24।
ਜੈਕਾਰਾ ਜੁੱਤੀਆਂ ਪਾ ਕੇ ਬੁਲਾਉਣ ਵਾਲੇ ਜੈਕਾਰਾ ਮਾਤਾ ਰਤਨਾ ਜੀ ਦੇ ਲਾਲ ਜੀ ਦਾ, ਬਾਬਾ ਪੌਣਾ ਹਾਰੀ ਜੀ ਦਾ।
ਆਜਾ ਹਰਮਨ, ਤੂੰ ਇੱਧਰ ਲਈ ਆ।
ਆਂਟੀ, ਤੁਹਾਡਾ ਵੀ ਗਵਾਚ ਗਿਆ।
ਭੇਜਿਆ ਨਾ ਜਾਵੇ ਖਤ, ਭੇਜਿਆ ਨਾ ਜਾਵੇ, ਭੇਜਿਆ ਨਾ ਜਾਵੇ ਖਤ, ਭੇਜਿਆ ਨਾ ਜਾਵੇ। ਉਠੋ ਜੀ, ਉਠੋ। ਭੇਜਿਆ ਨਾ ਜਾਵੇ, ਭੇਜਿਆ ਨਾ ਜਾਵੇ ਖਤ, ਭੇਜਿਆ ਨਾ ਜਾਵੇ। ਦਿਲ ਵਾਲੀ ਤਾਰ ਮਿਲਾਵਾਂ, ਆਪੇ ਗੁਰੂ ਜਾਣ ਜਾਣਗੇ। ਉਹਨਾਂ ਦਿਲ ਵਾਲੀ ਤਾਰ ਮਿਲਾਵਾਂ, ਆਪੇ ਗੁਰੂ ਜਾਣ ਜਾਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ
ਕਿੰਨੇ ਡੱਬੇ ਚ?
2 ਵਜੇ ਸਹੀ ਹੈ। ਰਾਤ ਦੇ 2 ਵਜੇ। ਉੱਥੋਂ 9 ਵਜੇ।
ਏਸੀ ਵਾਲੇ ਬੰਦੇ ਕਿੰਨੇ ਬੰਦੇ ਏਸੀ ਵਾਲੇ?
ਸਵਾਲ ਤਾਂ ਕੀਤਾ ਹੀ ਨਹੀਂ।
ਬੋਲੋ। ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਦੀ।
ਅੱਜ ਤੁਸੀਂ ਬਾਬਾ ਜੀ ਦਰਬਾਰ ਜਾ ਰਹੇ ਹੋ।
ਹਾਂਜੀ।
ਔਰ ਸੰਗਤਾਂ ਜਿਹੜੀਆਂ ਸਾਰੀਆਂ ਦੇਖ ਰਹੀਆਂ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਵੀ ਮੈਸੇਜ ਦਿੰਦੇ ਆ ਵੀ ਤੁਸੀਂ ਵੀ ਆਪਣੇ ਬਾਬਾ ਜੀ ਦੇ ਆਣ ਕੇ ਦਰਸ਼ਨ ਕਰੋ। ਬਾਬਾ ਅਸੀਂ ਜੂਨਾਗੜ੍ਹ ਜਾ ਰਹੇ ਹਾਂ, ਮੂਰਤੀ ਸਥਾਪਨਾ ਤੀਸਰੀ।
ਤੁਸੀਂ ਕਿੱਧਰ ਜਾ ਰਹੇ ਹੋ? ਬਾਬਾ ਜੀ ਦਾ ਸਥਾਨ ਹੈ, ਉਹ ਕਿੱਥੇ ਆ?
ਬਾਬਾ ਜੀ ਦਾ ਸਥਾਨ ਇੱਕ ਤਾਂ ਇੱਧਰ ਆ, ਇੱਕ ਜੂਨਾਗੜ੍ਹ ਜਨਮ ਭੂਮੀ ਆ, ਜਨਮ ਭੂਮੀ ਜੂਨਾਗੜ੍ਹ ਦੀ ਆ। ਬਾਬਾ ਜੀ ਚਲ ਗਏ ਸੀ ਸ਼ਾਹ ਤਲਾਈਆਂ।
ਤੇ ਜਿਹੜੇ ਬਾਬਾ ਜੀ ਸੀ, ਇਹਨਾਂ ਨੇ ਨਾਮਦਾਨ ਕਿਸ ਗੁਰੂ ਤੋਂ ਲਿਆ ਸੀ?
ਗੁਰਦੱਤਰਾ ਜੀ ਕੋਲ।
ਉਹਨਾਂ ਤੋਂ ਬਾਅਦ ਵੀ ਕਿਸੇ ਤੋਂ ਲਿਆ ਸੀ ਇਹਨਾਂ ਨੇ?
ਗੋਰਖਨਾਥ ਕੋਲ ਲਿਆ ਸੀਗਾ, ਉਹਨਾਂ ਨੇ ਲਿਆ ਨਹੀਂ। ਗੋਰਖਨਾਥ ਨੇ ਕਿਹਾ ਸੀ ਮੇਰਾ ਨਾਮ ਲੈ, ਪਰ ਨਹੀਂ ਲਿਆ ਸੀ।
ਹਾਂਜੀ ਭਾਜੀ, ਜੈ ਬਾਬੇ ਦੀ।
ਜੈ ਬਾਬਾ ਜੀ ਦੀ।
ਅੱਜ ਸੰਗਤ ਤਕਰੀਬਨ ਤੁਹਾਡੇ ਨਾਲ 200 ਦੇ ਕਰੀਬ ਜਾ ਰਹੀ ਆ।
ਹਾਂਜੀ, ਹਾਂਜੀ।
ਔਰ ਸੰਗਤਾਂ ਬੜੀਆਂ ਖੁਸ਼ ਆ, ਮੈਂ ਦੇਖ ਰਿਹਾ।
ਹਾਂਜੀ।
ਜਿਹੜੇ ਆਉਣ ਵਾਲੇ ਸਮੇਂ 'ਚ, ਜਿਹੜੀਆਂ ਸੰਗਤਾਂ ਤੁਹਾਡੇ ਨਾਲ ਹੋਰ ਆਉਣੀਆਂ ਚਾਹੁੰਦੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਹਾਂਜੀ, ਉਹਨਾਂ ਨੂੰ ਇਹ ਮੈਸੇਜ ਦਿੰਦੇ ਆ ਵੀ ਸਾਰੇ ਬਾਬਾ ਜੀ ਦਾ ਜੂਨਾਗੜ੍ਹ ਆ ਕੇ ਦਰਸ਼ਨ ਕਰਨ, ਜਨਮ ਭੂਮੀ ਦੇ, ਜੂਨਾਗੜ੍ਹ ਕਾਠੀਆਵਾੜ। ਜਿਹੜੇ ਬਾਬਾ ਜੀ ਗੁਰੂ ਦੱਤਰਾ ਮਹਾਰਾਜ ਜੀ 9999 ਪੌੜੀ ਚੜ੍ਹ ਕੇ ਦਰਸ਼ਨ ਹੁੰਦੇ ਆ।
ਕਿੰਨੀਆਂ ਪੌੜੀਆਂ ਟੋਟਲ ਕਿੰਨੀਆਂ?
9999।
ਅੱਛਾ ਜੀ। ਉਸ ਤੋਂ ਬਾਅਦ ਜਿਹੜਾ ਪਰਬਤ ਆ, ਉੱਥੇ ਇਹਨਾਂ ਦਾ ਸਥਾਨ ਹੈ ਜੀ?
ਇਹ ਗਿਰਨਾਰ ਪਰਬਤ ਆ, ਗੁਰੂ ਦੱਤ ਮਹਾਰਾਜ ਦਾ ਸਥਾਨ ਆ।
ਜਿਹੜੇ ਉੱਥੇ ਹੋਰ ਵੀ ਕਈ ਧਾਮ ਆ, ਉਹਨਾਂ ਦੇ ਕੋਈ ਨਾਂ ਦੱਸੋ।
ਸੋਮਨਾਥ, ਨਾਗੇਸ਼ਵਰ, ਦਵਾਰਕਾਧੀਸ਼, ਬੇਟ ਦਵਾਰਕਾ, ਗੋਪੀ ਤਲਾਬ, ਰੁਕਮਣੀ ਮੰਦਿਰ। ਇੱਕ ਪੰਜ ਸ਼ਿਵਲਿੰਗ ਆ ਜਿਨ੍ਹਾਂ ਨੂੰ ਸਮੁੰਦਰ ਅਭਿਸ਼ੇਕ ਕਰਨ ਦਾ।
ਹਾਂਜੀ, ਜਿਹੜੀ ਅੱਜ ਹੁਣ ਸੰਗਤ ਬੜੀ ਖੁਸ਼ ਆ, ਮੈਂ ਪਹਿਲੇ ਵੀ ਗੱਲ ਕਰ ਚੁੱਕਾ, ਜਿਹੜੀ ਨਾਲ ਗਈ ਆ, ਇਹਨਾਂ ਨੂੰ ਕੀ ਕਹਿਣਾ ਤੁਹਾਡਾ?
ਇਹ ਸਾਰੀ ਸੰਗਤ ਨੇ ਬਾਬਾ ਜੀ ਦੇ ਦਰਸ਼ਨ ਕਰਨੇ ਆ। ਸਾਰੀ ਪਰਿਵਾਰ ਸਾਡੇ ਨਾਲ ਨਵਾਂ ਰਲਿਆ, ਜਿਹੜਾ ਕੋਈ ਰਹਿੰਦੇ ਆ, ਉਹ ਗਾਹਾਂ ਨਾਲ ਨਾਲ ਸਾਡੇ ਨਾਲ ਜੁੜੀ ਜਾਣਗੇ ਬਾਬਾ ਜੀ ਦੇ ਦਰਸ਼ਨ ਕਰਨ ਲਈ। ਤੇ ਭਾਈ ਵੀਰ ਬੈਠੇ ਆ, ਸਾਰਿਆਂ ਨੂੰ ਸਾਡਾ ਮੈਸੇਜ ਜਾਊਗਾ ਵੀ ਬਾਬਾ ਜੀ ਜਨਮ ਭੂਮੀ ਜੂਨਾਗੜ੍ਹ ਕਾਠੀਆਵਾੜ ਗੁਜਰਾਤ ਚ ਆ। ਸ਼ਾਹ ਤਲਾਈ ਉਹਨਾਂ ਦੇ ਮਤਲਬ ਕਰਮ ਭੂਮੀ ਆ, ਜਿਹੜੀ ਜਨਮ ਭੂਮੀ ਉਹ ਜੂਨਾਗੜ੍ਹ ਦੇ ਵਿੱਚ ਆ, ਕਾਠੀਆਵਾੜ ਚ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਜੈ ਬਾਬੇ ਦੀ।
ਜੈ ਬਾਬੇ ਦੀ ਭਾਜੀ, ਜੈ ਬਾਬੇ ਦੀ, ਸਾਰੀ ਸੰਗਤ ਨੂੰ ਜੈ ਬਾਬੇ ਦੀ ਜੀ।
ਮੈਂ ਤੁਹਾਨੂੰ ਕੋਈ ਸਵਾਲ ਨਹੀਂ ਕਰੂੰਗਾ, ਤੁਸੀਂ ਭੇਟਾ ਗਾਉਂਦੇ ਆ, ਕੋਈ ਭੇਟ ਥੋੜ੍ਹੀ ਜਿਹੀ ਗਾ ਕੇ ਸੁਣਾ ਦਿਓ।
ਜੈਕਾਰਾ ਪੌਣਾਹਾਰੀ ਨਾਥ ਜੀ ਦਾ, ਬੋਲ ਸਰ।
ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ। ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ। ਆਜੋ ਭਗਤੋ, ਗੱਡੀ ਜੂਨਾਗੜ੍ਹ ਜਾਣੀ ਆ। ਅਮਰ ਜਵਰ ਲਾਈ, ਅਮਰਜੀਤ ਨੇ ਪਾਵਰ ਲਾਈ। ਗੋਗੀ ਨੇ ਡੱਬੇ ਬਣਾਏ, ਗੋਗੀ ਨੇ ਡੱਬੇ, ਗੋਗੀ ਨੇ ਡੱਬੇ ਬਣਾਏ, ਗੋਗੀ ਨੇ ਡੱਬੇ ਬਣਾਏ, ਗੋਗੀ ਨੇ ਡੱਬੇ ਬਣਾਏ, ਗੋਗੀ।
ਬਾਬੇ ਦੀ ਜੀ।
ਜੈ ਬਾਬੇ ਦੀ ਜੀ।
ਜਿਹੜਾ ਹੁਣ ਦਾ ਤੁਹਾਡਾ ਸਫ਼ਰ ਆ, ਤੁਸੀਂ ਜਲੰਧਰ ਤੋਂ ਤੈਅ ਕਰਦੇ ਆ ਕਿ ਰਸਤੇ ਵਿੱਚ ਕਿਹੜੇ ਕਿਹੜੇ ਸ਼ਹਿਰ ਆਉਣਗੇ, ਤਾਂ ਤੁਸੀਂ ਪਹੁੰਚਣਾ ਕਿੱਥੇ ਆ, ਕਿਹੜੇ ਕਿਹੜੇ ਧਾਮ ਆ?
ਹਾਂਜੀ। ਜੀ। ਅਸੀਂ ਗਾਂਧੀ ਨਗਰ, ਅਹਿਮਦਾਬਾਦ ਹੁੰਦੇ ਹੋਏ ਅਸੀਂ ਜੂਨਾਗੜ੍ਹ ਕਾਠੀਆਵਾੜ ਦੀ ਧਰਤੀ, ਜਿੱਥੇ ਬਾਬਾ ਪੌਣਾਹਾਰੀ ਜੀ ਦਾ ਜਨਮ ਹੋਇਆ, ਉਹ ਜਨਮ ਸਥਾਨ ਤੇ ਜਾ ਰਹੇ ਹਾਂ ਜੀ।
ਠੀਕ ਹੈ, ਕਿੰਨੀ ਸੰਗਤ ਹੈ ਤੁਹਾਡੇ ਨਾਲ?
ਸਾਡੇ ਨਾਲ ਤਕਰੀਬਨ 400-300 ਤੋਂ ਉੱਪਰ ਹੀ ਆ ਜੀ ਚੱਲ ਰਹੀ।
ਕੀ ਮੈਸੇਜ ਆ ਤੁਹਾਡਾ?
ਸਾਡਾ ਇਹੀ ਮੈਸੇਜ ਆ ਕਿ ਬਾਬਾ ਜੀ ਦੇ ਰੰਗ ਦਾ, ਬਾਬਾ ਜੀ ਦੇ ਨਾਮ ਦਾ ਭਜਨ ਆਨੰਦ ਮਾਣੋ ਕਿ ਪੌਣਾਹਾਰੀ ਜੀ ਸਭ ਤੇ ਮਿਹਰਾਂ ਕਰਨ, ਸਭ ਦੀਆਂ ਝੋਲੀਆਂ ਭਰਨ। ਮੇਰੇ ਪੌਣਾਹਾਰੀ ਬਚਪਨ ਰੂਪ ਦੇ ਵਿੱਚ, 12 ਸਾਲ ਦੀ ਉਮਰ ਦੇ ਵਿੱਚ ਕਲਯੁਗ ਦੇ ਅਵਤਾਰੀ ਸਭ ਦੀਆਂ ਝੋਲੀਆਂ ਭਰਦੇ ਆ।
ਆਪਾਂ ਕਹਿ ਸਕਦੇ ਮਨ ਵੀ ਰੰਗੋ ਨਾ, ਮਨ ਰੰਗਿਆ ਜਾਵੇ।
ਮਨ ਰੰਗਿਆ ਜਾਵੇ, ਤਨ ਰੰਗਿਆ ਜਾਵੇ, ਨਾਮ ਦਾ ਚੋਲਾ ਰੰਗਿਆ ਜਾਵੇ, ਬਾਬਾ ਜੀ ਦੇ ਨਾਮ ਦੇ ਵਿੱਚ ਮਸਤ ਹੋ ਜਾਈਏ ਅਸੀਂ ਕਿ ਦੁਨੀਆ ਦੀ ਸੁੱਧ ਬੁੱਧ ਨਾ ਰਹੇ ਸਾਨੂੰ ਜਗਦਾ।
ਭੇਟਾ। ਹਾਂਜੀ, ਜੈ ਬਾਬੇ ਦੀ ਭਾਈ।
ਜੈ ਬਾਬਾ ਜੀ ਦੀ। ਸਾਰੀ ਸੰਗਤ ਨੂੰ ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਸਭ ਤੋਂ ਪਹਿਲਾਂ ਮੈਂ Doaba news 24 ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ, ਗੁਰਮੁਖ ਭਾਜੀ ਦਾ, ਜਿਹੜਾ ਇਸ ਚਾਲੇ ਦੀ ਵੀਡੀਓ ਨੂੰ ਰਿਕਾਰਡ ਕਰਕੇ ਸਾਰੇ ਵਰਲਡ ਦੇ ਵਿੱਚ ਭੇਜ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਵੀ ਬਹੁਤ ਭੇਟਾਂ ਬਹੁਤ ਮੈਂ ਸੁਣੀਆਂ ਵੀ ਤੁਹਾਡੇ ਕੋਲੋਂ, ਔਰ ਬਾਬਾ ਜੀ ਦੇ ਪੂਰੇ ਭਗਤ ਹੈ ਤੁਸੀਂ।
ਠੀਕ ਹੈ, ਜੈ ਬਾਬਾ ਜੀ ਦੀ।
ਤੇ ਜਿਹੜੇ ਸਾਡੀ ਸੰਗਤ ਆ, ਇਹਨਾਂ ਨੂੰ ਅੱਜ ਜਿਹੜੀਆਂ ਭੇਟਾਂ ਤੁਸੀਂ ਬਹੁਤ ਵਧੀਆ ਗਾਉਂਦੇ ਤੁਸੀਂ ਵੀ।
ਹਾਂਜੀ। ਹਾਂਜੀ।
ਤੇ ਉਹਦੀ ਕੋਈ ਭੇਟ ਅੱਜ ਸੁਣਾ ਦਿਓ ਸੰਗਤ ਨੂੰ ਵੀ, ਸੰਗਤ ਨਿਹਾਲ ਹੋ ਜਾਵੇ।
ਮੈਂ ਕੌਣ ਆ ਜੀ, ਮੈਂ ਤਾਂ ਪਾਪੀ ਬੰਦਾ ਆ, ਇਹ ਭੇਟ ਸੁਣਾ ਸਕਦਾ। ਪੌਣਾਹਾਰੀਆ ਜੀ ਮੇਰੇ ਅੰਦਰ ਹਨੇਰਾ।
ਪੌਣਾਹਾਰੀਆ ਮੇਰੇ ਅੰਦਰ ਹਨੇਰਾ।
ਪੌਣਾਹਾਰੀਆ ਜੀ ਮੇਰੇ ਅੰਦਰ ਹਨੇਰਾ।
ਪੌਣਾਹਾਰੀਆ ਜੀ ਮੇਰੇ ਅੰਦਰ ਹਨੇਰਾ।
ਨਾਮ ਨਾ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਨਾਮ ਨਾ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਓ ਨਾਮ ਨਾ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਨਾਮ ਨਾ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਓ ਜਨਮ ਹੁਆ ਤੇ ਆਇਆ ਬਚਪਨ, ਜਨਮ ਹੁਆ ਤੇ ਆਇਆ ਬਚਪਨ।
ਜਨਮ ਹੁਆ ਤੇ ਆਇਆ ਬਚਪਨ, ਜਨਮ ਹੁਆ ਤੇ ਆਇਆ ਬਚਪਨ।
ਖੁੱਲ੍ਹਾ ਮੰਗਿਆ ਬੇੜਾ ਮੇਰੇ ਅੰਦਰ ਹਨੇਰਾ।
ਪੌਣਾਹਾਰੀਆ ਅੰਦਰ ਹਨੇਰਾ।
ਪੌਣਾਹਾਰੀਆ ਜੀ ਮੇਰੇ ਅੰਦਰ ਹਨੇਰਾ।
ਪੌਣਾਹਾਰੀਆ ਜੀ ਮੇਰੇ ਅੰਦਰ ਹਨੇਰਾ।
ਓ ਨਾਮ ਨਾ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਨਾਮ ਨ ਜਪਿਆ ਤੇਰਾ ਮੇਰੇ ਅੰਦਰ ਹਨੇਰਾ।
ਓ ਗਿਆ ਬਚਪਨ ਆਈ ਜਵਾਨੀ, ਗਿਆ ਬਚਪਨ ਆਈ ਜਵਾਨੀ।
ਗਿਆ ਬਚਪਨ ਆਈ ਜਵਾਨੀ, ਗਿਆ ਬਚਪਨ ਆਈ ਜਵਾਨੀ।
ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਲਖਵੀਰ ਭਾਜੀ, ਬਹੁਤ ਸੋਹਣੀ ਭੇਟ ਗਾਈ ਆ।
Thank you ਭਾਜੀ।
ਤਾਂ ਤਕਰੀਬਨ ਆਪਾਂ ਕਹਿੰਦੇ ਮਨ ਨੂੰ ਛੋਹਣ ਵਾਲੀਆਂ ਭੇਟਾਂ ਹੁੰਦੀਆਂ ਤੇ ਬਹੁਤ ਸੋਹਣੀਆਂ ਭੇਟਾਂ ਗਾ ਰਹੇ ਆ।
ਦੇਖੋ ਜੀ, ਉਹ ਇਹ ਤਾਂ ਬਾਬਾ ਜੀ ਨੇ ਜੋ ਸਾਡੇ ਮਨ ਦੇ ਵਿੱਚ ਭਰ ਦਿੱਤਾ, ਅਸੀਂ ਉਹੀ ਬੋਲਦੇ ਹਾਂ ਜੀ। ਨਾ ਸਾਨੂੰ ਪੜ੍ਹਨਾ ਆਉਂਦਾ, ਨਾ ਲਿਖਣਾ ਆਉਂਦਾ। ਜੋ ਸਾਨੂੰ ਬਾਬਾ ਜੀ ਨੇ ਸੁੱਧ ਬਖਸ਼ੀ ਆ, ਅਸੀਂ ਜੋ ਕਹਿ ਦਿੰਦੇ ਅੰਦਰੋਂ ਉਹੀ ਨਿਕਲਦੀ ਗੱਲ।
ਠੀਕ ਹੈ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
Thank you ਭਾਜੀ, ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਰ ਵੇਲੇ ਰੱਖਿਓ ਮੇਰੀ ਲਾਜ ਮੇਰੇ ਪੌਣਾਹਾਰੀ, ਹਰ ਵੇਲੇ ਰੱਖਿਓ ਮੇਰੀ ਲਾਜ ਮੇਰੇ ਪੌਣਾਹਾਰੀ। ਆਇਆ ਸਵਾਲੀ ਜੋ ਵੀ ਮੁੜਿਆ ਨਾ ਖਾਲੀ ਕੋਈ, ਆਇਆ ਸਵਾਲੀ ਜੋ ਵੀ ਮੁੜਿਆ ਨਾ ਖਾਲੀ ਕੋਈ। ਤੇਰੇ ਇਸ ਦਰ ਤੋਂ ਮਹਾਰਾਜ ਮੇਰੇ ਪੌਣਾਹਾਰੀ, ਤੇਰੇ ਇਸ ਦਰ ਤੋਂ ਮਹਾਰਾਜ ਮੇਰੇ, ਰੱਖਿਓ ਮੇਰੀ ਲਾਜ ਮੇਰੇ ਪੌਣਾਹਾਰੀ, ਹਰ ਵੇਲੇ ਰੱਖਿਓ ਮੇਰੀ ਲਾਜ ਮੇਰੇ ਪੌਣਾਹਾਰੀ। ਦੇਖੀਂ ਕਹਿਣਾ ਨਾ ਮੋੜੀਂ, ਮਾਣ ਮੇਰਾ ਨਾ ਤੋੜੀਂ, ਦੇਖੀਂ ਕਹਿਣਾ ਨਾ ਮੋੜੀਂ, ਮਾਣ ਮੇਰਾ ਨਾ ਤੋੜੀਂ। ਤੇਰੇ ਉੱਤੇ ਹੈ ਸਾਨੂੰ ਮਾਣ ਮੇਰੇ ਪੌਣਾਹਾਰੀ। ਤੇ
ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ। ਆਓ ਜੀ, ਇਦਾਂ ਨਹੀਂ।
ਇੱਧਰ ਰਾਣੇ।
ਬਸ ਹੁਣ। ਨਹੀਂ, ਇਦਾਂ ਨਹੀਂ।
ਗੁਰੂ ਦત્ਤਰਾ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਨੂੰ ਤੀਸਰਾ ਮੂਰਤੀ ਸਥਾਪਨਾ ਦਿਵਸ ਤੇ ਅਸੀਂ ਸਾਰੀ ਸੰਗਤ ਲੈ ਕੇ ਜਾ ਰਹੇ ਹਾਂ। ਫਿਰੋਜ਼ਪੁਰ ਤੋਂ ਭਾਈ ਤਹਿਸੀਲਦਾਰ ਜੀ ਸਾਨੂੰ ਮਿਲਿਆ, ਬਹੁਤ ਵੱਡਾ ਸਾਨੂੰ ਇਹਨਾਂ ਨੇ ਮਾਣ ਦਿੱਤਾ। ਬਾਬਾ ਜੀ ਸਾਡੇ ਨਾਲ ਆ ਫਿਰੋਜ਼ਪੁਰ ਵਾਲੇ। ਅਸੀਂ ਸਾਰੀ ਸੰਗਤ ਨਾਲ ਲੈ ਕੇ ਜੂਨਾਗੜ੍ਹ ਜਾ ਰਹੇ ਹਾਂ। ਗੁਰੂ ਦੱਤਰਾ ਮਹਾਰਾਜ ਦੇ ਦਰਸ਼ਨ ਕਰਾਣੇ ਆ, ਜਿੱਥੇ 9999 ਪੌੜੀ ਚੜ੍ਹ ਕੇ ਦਰਸ਼ਨ ਹੁੰਦੇ ਆ, ਜਿੱਥੇ ਬਾਬਾ ਜੀ ਗੁਰੂ ਦਾ ਡੇਰਾ। ਕਾਠੀਆਵਾੜ ਗੁਜਰਾਤ ਜੂਨਾਗੜ੍ਹ 'ਚ ਬਾਬਾ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਗਿਆ। ਤੀਸਰਾ ਮੂਰਤੀ ਸਥਾਪਨਾ ਦਾ ਦਿਵਸ ਮਨਾਉਣ ਜਾ ਰਹੇ ਹਾਂ ਅਸੀਂ। ਹੋਰ ਦੇਸ਼ ਵਿਦੇਸ਼ ਜੋ ਭਾਈ ਵੀਰ ਸਾਰੇ ਦੇਖਦੇ ਆ, ਬਾਬਾ ਜੀ ਦੇ ਮੰਦਿਰ ਦਰਸ਼ਨ ਕਰਨ, ਆਪਣੀ ਜੀਵਨ ਸਫਲ ਬਣਾਉਣ। ਹੋਰ ਅਸੀਂ ਸੋਮਨਾਥ ਮੰਦਿਰ, ਨਗੇਸ਼ਵਰ ਮੰਦਿਰ, ਦਵਾਰਕਾਧੀਸ਼, ਬੇਟ ਦਵਾਰਕਾ, ਗੋਪੀ ਤਲਾਬ, ਰੁਕਮਣੀ ਮੰਦਿਰ, ਪੰਜ ਸ਼ਿਵਲਿੰਗ ਜਿੱਥੇ ਸਮੁੰਦਰ ਅਭਿਸ਼ੇਕ ਕਰਦਾ, ਸਾਰੇ ਦਰਸ਼ਨ ਕਰਕੇ ਸੰਗਤ ਨੂੰ ਨਾਲ ਲੈ ਕੇ ਅਸੀਂ ਆ ਰਹੇ ਹਾਂ ਫਿਰ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਪਹਿਲਾਂ ਤੁਸੀਂ ਵੀ ਨਾਲ ਹੋ।
ਜੈਕਾਰਾ ਸੁੰਦਰ ਗੁਫਾ ਚ ਵਾਸ ਕਰਨੇ ਵਾਲੇ ਨਾਥ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਓ ਪ੍ਰੇਮ ਸੇ ਬੋਲੋ।
ਜੈ ਬਾਬੇ ਦੀ।
ਸਾਰੇ ਹੀ ਬੋਲੋ।
ਜੈ ਬਾਬੇ ਦੀ।
ਰਲ ਮਿਲ ਬੋਲੋ।
ਜੈ ਬਾਬੇ ਦੀ।
ਉੱਚੀ ਬੋਲੋ।
ਜੈ ਬਾਬੇ ਦੀ।
ਉਹ ਆਪ ਬੁਲਾਵੇ।
ਜੈ ਬਾਬੇ ਦੀ।
ਹਰ ਸਾਲ ਬੁਲਾਵੇ।
ਜੈ ਬਾਬੇ ਦੀ।
ਚਾਲੇ ਆਈਏ।
ਜੈ ਬਾਬੇ ਦੀ।
ਪ੍ਰੇਮ ਸੇ ਬੋਲੋ।
ਜੈ ਬਾਬੇ ਦੀ।
ਉੱਚੀ ਬੋਲੋ।
ਜੈ ਬਾਬੇ ਦੀ।
ਤੇ ਸੰਗਤ ਬੋਲੇ।
ਜੈ ਬਾਬੇ ਦੀ।
ਜੋ ਜੈ ਬਾਬੇ ਦੀ।
ਜੈ ਬਾਬੇ ਦੀ।
ਤੇ ਜੈ ਬਾਬੇ ਦੀ।
ਜੈ ਬਾਬੇ ਦੀ।
ਤੇ ਪੌਣਾ ਹਾਰੀ।
ਜੈ ਬਾਬੇ। ਬੋਲ ਸੱਚੇ ਦਰਬਾਰ ਕੀ ਜੈ।
ਇੱਧਰ ਆਓ ਪਹਿਲਾਂ। ਸਾਹਮਣੇ ਨਾ।
ਆ ਸਾਰੀ ਸੰਗਤ ਦੇ ਨਾਲ।
ਚਲੋ, ਉਹਨਾਂ ਨੂੰ ਦਿਓ, ਇਹਨਾਂ ਨੂੰ ਵੀ ਦੇ ਦਿਓ।
ਜੈ ਬਾਬੇ ਦੀ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਕੀ ਜੈ। ਜੈਕਾਰਾ ਗੁਰੂ ਤੱਤ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਕਮਲਗਿਰੀ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਬਾਬਾ ਜੀ ਕੇ ਪਿਆਰ ਕੀ
ਜੈ। ਜੈ।
ਜੈਕਾਰਾ ਜੂਨਾਗੜ੍ਹ ਅਵਤਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪਹਿਲੀ ਚੌਂਕੀ ਘਰ ਭਗਤਾਂ ਦੀ।
ਪਹਿਲੀ ਚੌਂਕੀ ਘਰ ਭਗਤਾਂ ਦੇ, ਪਹਿਲੀ ਚੌਂਕੀ ਘਰ ਭਗਤਾਂ ਦੇ।
ਪਹਿਲੀ ਚੌਂਕੀ ਘਰ ਭਗਤਾਂ ਦੇ, ਸੰਗਤਾਂ ਨਾਲ ਹੋਵੇ ਮੇਲੇ। ਜੇ ਟਾਵਾਂ ਸੋਹਣੀਆਂ, ਜਿਨ੍ਹਾਂ ਤੇ ਨਾਗ ਮੇਲੇ।
ਜੇ ਟਾਵਾਂ ਸੋਹਣੀਆਂ, ਜਿਨ੍ਹਾਂ ਤੇ ਨਾਗ ਮੇਲੇ।
ਆਜਾ ਗੁਫਾ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ।
ਆਜਾ ਗੁਫਾ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ।
ਆਜਾ ਧੂਣੇ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ।
ਆਜਾ ਧੂਣੇ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ।
ਆਏ ਪੀਰਾਂ ਨਾ ਹੋ ਗਏ ਮੇਲੇ, ਜੇ ਟਾਵਾਂ ਸੋਹਣੀਆਂ, ਜਿਨ੍ਹਾਂ ਦੇ ਨਾਗ ਮੇਲੇ।
ਜੇ ਟਾਵਾਂ ਸੋਹਣੀਆਂ, ਜਿਨ੍ਹਾਂ ਤੇ ਨਾਗ ਮੇਲੇ।
ਆਜਾ ਗੁਫਾ ਵਾਲਿਆ,
ਤੈਨੂੰ ਯਾਦ ਕਰਾਂ ਹਰ ਵੇਲੇ।
ਆਜਾ।